ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਟੋਡੀ ਮਹਿਲਾ ਪੰਜਵਾਂ। ਹਰ ਹਰ ਪਤਿਤ ਪਾਵਨ ਜੀ ਪ੍ਰਾਨ ਮਾਨ ਸੁਖ ਦਾਤਾ, ਅੰਤਰ ਜਾਮੀ ਮਨ ਕੋ ਪਾਵਨ ਰਹਾਉ। ਹੇ ਭਾਈ, ਪਰਮਾਤਮਾ ਵਿਕਾਰੀਆਂ ਨੂੰ ਪਵਿੱਤਰ ਕਰਨ ਵਾਲਾ, ਸਭ ਜੀਵਾਂ ਦੀ ਜਿੰਦ ਪ੍ਰਾਣਾਂ ਦਾ ਪਰਮਾਤਮਾ ਆਸਰਾ ਹੈ। ਰਹਾਉ। ਸੁੰਦਰ ਸੁਘੜ ਚਤੁਰ ਸੰਬੇਤਾ, ਰਿਦ ਦਾਸ ਨਿਵਾਸ ਭਗਤ ਗੁਣ ਗਾਵਨ। ਨਿਰਮਲ ਰੂਪ ਅਨੂਪ ਸੁਆਮੀ, ਕਰਮ ਭੂਮ ਬੀਜ ਸੋ ਖਾਵਨ। ਹੇ ਭਾਈ, ਪਰਮਾਤਮਾ ਸੋਹਣਾ, ਸੁਚੱਜੀ ਘਾੜਤ ਵਾਲਾ, ਸਿਆਣਾ, ਸਭ ਜਾਣਨ ਵਾਲਾ, ਉਹ ਮਾਲਕ ਪਵਿੱਤਰ ਸਰੂਪ ਹੈ, ਬੇਮਿਸਾਲ ਹੈ। ਉਸ ਦਾ ਬਣਾਇਆ ਹੋਇਆ ਮਨੁੱਖਾ ਸਰੀਰ ਕਰਮ ਬੀਜਣ ਲਈ ਧਰਤੀ ਹੈ। ਸਾਰੇ ਜੀਵ ਇਹਦੇ ਵਿੱਚ ਬੀਜਦੇ ਨੇ, ਨਾਮ ਬੀਜਦੇ ਨੇ। ਬਿਸਮਨ ਬਿਸਮ ਭਏ ਬਿਸਮਾਦਾ, ਆ ਨ ਬਿਓ ਦੂਸਰ ਲਾਵਨ। ਰਸਨਾ ਸਿਮਰ ਸਿਮਰ ਜਸ ਜੀਵਾ, ਨਾਨਕ ਦਾਸ ਸਦਾ ਬਲ ਜਾਵਨ। ਹੇ ਭਾਈ, ਉਸ ਪਰਮਾਤਮਾ ਬਾਰੇ ਸੋਚ ਸੋਚ ਕੇ ਹੈਰਾਨ ਹੋ ਜਾਈਦਾ। ਹੇ ਨਾਨਕ ਆਖ, ਉਸ ਦੇ ਸੇਵਕ ਉਸ ਤੋਂ ਸਦਾ ਸਦਕੇ ਹੁੰਦੇ ਨੇ। ਭਾਈ, ਉਸ ਦੀ ਸਿਫਤ ਸਲਾਹ ਆਪਣੀ ਜੀਭ ਨਾਲ ਕਰ ਕਰਕੇ ਆਤਮਿਕ ਜੀਵਨ ਪ੍ਰਾਪਤ ਕਰਦੇ ਨੇ। ਟੋਡੀ ਮਹਿਲਾ ਪੰਜਵਾਂ। ਮਾਈ ਮਾਇਆ ਛਲ ਤ੍ਰਿਣ ਕੀ ਅਗਨ ਮੇਘ ਕੀ ਛਾਇਆ, ਗੋਬਿੰਦ ਭਜਨ ਬਿਨ ਹੜ ਕਾ ਜਲ ਰਹਾਉ। ਹੇ ਮਾਂ, ਮਾਇਆ ਇੱਕ ਛਲਾਵਾ ਹੈ ਜੋ ਕਈ ਰੂਪ ਵਿਖਾ ਕੇ ਬਸ ਛਲ ਕੇ ਨਿਕਲ ਜਾਂਦੀ ਹੈ। ਪਰਮਾਤਮਾ ਦੇ ਭਜਨ ਤੋਂ ਬਿਨਾਂ ਮਾਇਆ ਦੀ ਪੈਣੀ ਹੈ ਜਿਵੇਂ ਕੱਖਾਂ ਦੀ ਅੱਗ ਤੇ ਬੱਦਲਾਂ ਦੀ ਛਾਂ, ਦਰਿਆ ਦੇ ਹੜ੍ਹ ਦਾ ਪਾਣੀ। ਰਹਾ। ਛੋੜ ਸਿਆਣਪ ਬਹੁ ਚਤੁਰਾਈ, ਦੁਇ ਕਰ ਜੋੜ ਸਾਧ ਸਮਾਗਮ ਚਲ। ਸਿਮਰ ਸੁਆਮੀ ਅੰਤਰ ਜਾਮੀ, ਮਾਨੁਖ ਦੇਹ ਕਾ ਇਹ ਊਤਮ ਫਲ। ਹੇ ਭਾਈ, ਮਾਇਆ ਛਲਾਵੇ ਦੇ ਧੋਖੇ ਤੋਂ ਬਚਣ ਲਈ ਬਹੁਤੀਆਂ ਚਲਾਕੀਆਂ ਤੇ ਸਿਆਣਪਾਂ ਛੱਡ ਦੇ। ਅੰਤਰਜਾਮੀ ਮਾਲਕ ਪ੍ਰਭੂ ਦਾ ਨਾਮ ਸਿਮਰਿਆ ਕਰ, ਮਨੁੱਖਾ ਸ਼ਰੀਰ ਦਾ ਸਭ ਤੋਂ ਚੰਗਾ ਫਲ ਇਹੀ ਹੈ। ਵੇਦ ਬਖਿਆਨ ਕਰਤ ਸਾਧੂ ਜਨ, ਭਾਗਹੀਨ ਸਮਝਤ ਨਹੀਂ ਖਲ। ਪ੍ਰੇਮ ਭਗਤ ਰਾਚੇ ਜਨ ਨਾਨਕ, ਹਰ ਸਿਮਰਨ ਦਹਨ ਭਏ ਮਲ। ਹੇ ਭਾਈ, ਭਲੇ ਮਨੁੱਖ ਆਤਮਿਕ ਜੀਵਨ ਦੀ ਸੂਝ ਦਾ ਉਪਦੇਸ਼ ਕਰਦੇ ਰਹਿੰਦੇ ਨੇ। ਹੇ ਨਾਨਕ, ਪ੍ਰਭੂ ਦੇ ਦਾਸ ਪ੍ਰਭੂ ਦੀ ਪਿਆਰ ਭਗਤੀ 'ਚ ਹਮੇਸ਼ਾ ਮਸਤ ਰਹਿੰਦੇ ਨੇ।
ਟੋਡੀ ਮਹਿਲਾ ਪੰਜਵਾਂ। ਮਾਈ ਚਰਨ ਗੁਰ ਮੀਠੇ, ਵੱਡੇ ਭਾਗ ਦੇਵੈ ਪਰਮੇਸ਼ਰ ਕੋਟ ਫਲਾ, ਦਰਸ਼ਨ ਗੁਰ ਡੀਠੇ ਰਹਾਉ। ਹੇ ਮਾਂ, ਗੁਰੂ ਦੇ ਚਰਨ ਮੈਨੂੰ ਪਿਆਰੇ ਲੱਗਦੇ ਨੇ। ਜਿਸ ਮਨੁੱਖ ਨੇ ਵੱਡੀ ਕਿਸਮਤ ਨਾਲ ਪਰਮਾਤਮਾ ਗੁਰੂ ਦੇ ਚਰਨਾਂ ਦਾ ਮਿਲਾਪ ਮਿਲਿਆ ਹੈ, ਗੁਰੂ ਦਾ ਦਰਸ਼ਨ ਕੀਤਿਆਂ ਕਰੋੜਾਂ ਪੁੰਨ ਮਿਲ ਜਾਂਦੇ ਨੇ। ਰਹਾਉ। ਗੁਣ ਗਾਵਤ ਅਚੁੱਤ ਅਬਿਨਾਸ਼ੀ, ਕਾਮ ਕ੍ਰੋਧ ਬਿਨਸੇ ਮਦ ਢੀਠੇ। ਅਸਥਿਰ ਭਏ ਸਾਚ ਰੰਗ ਰਾਤੇ, ਜਨਮ ਮਰਨ ਬਾਹੁਰ ਨਹੀਂ ਪੀਠੇ। ਹੇ ਮਾਂ, ਗੁਰੂ ਦੇ ਚਰਨੀ ਪੈ ਕੇ ਅਟਲ ਅਬਿਨਾਸ਼ੀ ਪਰਮਾਤਮਾ ਦੇ ਗੁਣ ਗਾਉਂਦਿਆਂ ਗਾਉਂਦਿਆਂ ਮੁੜ ਮੁੜ ਹੱਲਾ ਕਰਕੇ ਆਉਣ ਵਾਲੇ ਕਾਮ ਕ੍ਰੋਧ ਹੰਕਾਰ ਇਹ ਵਿਕਾਰ ਨਾਸ ਹੋ ਜਾਂਦੇ ਨੇ। ਤੇ ਗੁਰੂ ਦੀ ਚਰਨਾਂ ਦੀ ਬਰਕਤ ਨਾਲ ਜਿਹੜੇ ਮਨੁੱਖ ਪ੍ਰਭੂ ਦੇ ਪ੍ਰੇਮ ਰੰਗ ਚ ਰੰਗੇ ਜਾਂਦੇ ਨੇ, ਅਡੋਲ ਹੋ ਜਾਂਦੇ ਨੇ। ਬਿਨ ਹਰ ਭਜਨ ਰੰਗ ਰਸ ਚੇਤੇ, ਸੰਤ ਦਿਆਲ ਜਾਣੇ ਸਭ ਝੂਠੇ। ਨਾਮ ਰਤਨ ਪਾਇਓ ਜਨ ਨਾਨਕ, ਨਾਮ ਬਿਹੂਨ ਚੱਲੇ ਸਭ ਮੂਠੇ। ਹੇ ਮਾਂ, ਜਿਹੜੇ ਮਨੁੱਖ ਗੁਰੂ ਦੇ ਚਰਨੀ ਲੱਗਦੇ ਨੇ, ਉਹ ਦਇਆ ਦੇ ਘਰ ਗੁਰੂ ਦੀ ਕਿਰਪਾ ਨਾਲ ਭਜਨ ਦੇ ਆਨੰਦ ਤੋਂ ਬਿਨਾਂ ਹੋਰ ਸਾਰੇ ਦੁਨਿਆਵੀ ਸਵਾਦ ਤਮਾਸ਼ੇ ਨੂੰ ਝੂਠਾ ਜਾਣਦੇ ਨੇ। ਹੇ ਨਾਨਕ ਆਖ, ਹੇ ਮਾਂ, ਪਰਮਾਤਮਾ ਦੇ ਸੇਵਕ ਗੁਰੂ ਦੀ ਸ਼ਰਨ ਪੈ ਕੇ ਪਰਮਾਤਮਾ ਦਾ ਰਤਨ ਵਰਗਾ ਕੀਮਤੀ ਨਾਮ ਹਾਸਲ ਕਰ ਲੈਂਦੇ ਨੇ। ਟੋਡੀ ਮਹਿਲਾ ਪੰਜਵਾਂ। ਸਾਧ ਸੰਗ ਹਰ ਹਰ ਨਾਮ ਚਿਤਾਰਾ, ਸਹਿਜ ਆਨੰਦ ਹੋਵੈ ਦਿਨ ਰਾਤੀ, ਅੰਕੁਰ ਭਲੋ ਹਮਾਰਾ। ਰਹਾਉ। ਹੇ ਭਾਈ, ਜਿਹੜਾ ਮਨੁੱਖ ਗੁਰੂ ਦੀ ਸੰਗਤ ਚ ਟਿਕ ਕੇ ਪਰਮਾਤਮਾ ਦਾ ਨਾਮ ਸਿਮਰਦਾ ਹੈ, ਉਸ ਦੇ ਅੰਦਰ ਪਰਮਾਤਮਾ ਆਤਮਿਕ ਅਡੋਲਤਾ ਪੈਦਾ ਹੋ ਜਾਂਦੀ। ਆਤਮਿਕ ਅਡੋਲਤਾ ਦੇ ਕਾਰਨ ਦਿਨ ਰਾਤ ਉਹਦੇ ਅੰਦਰ ਆਨੰਦ ਬਣਿਆ ਰਹਿੰਦਾ। ਰਹਾਉ। ਗੁਰ ਪੂਰਾ ਭੇਟਿਓ ਬੜ ਭਾਗੀ, ਜਾ ਕੋ ਅੰਤ ਨਾ ਪਾਰਾਵਾਰ। ਕਰ ਗੈ ਕਾਢ ਲਿਓ ਜਨ ਆਪਣਾ, ਬਿਖ ਸਾਗਰ ਸੰਸਾਰਾ। ਹੇ ਭਾਈ, ਜਿਸ ਪਰਮਾਤਮਾ ਦੇ ਗੁਣਾਂ ਦਾ ਅੰਤ ਨਹੀਂ ਪਾਇਆ ਜਾ ਸਕਦਾ, ਜਿਸ ਦੀ ਹਸਤੀ ਦਾ ਉਰਲਾ ਪਾਰਲਾ ਬੰਨਾ ਨਹੀਂ ਲੱਭਦਾ, ਉਹ ਪਰਮਾਤਮਾ ਆਪਣੇ ਸੇਵਕਾਂ ਨੂੰ ਹੱਥ ਫੜ ਕੇ ਸੰਸਾਰ ਸਾਗਰ ਤੋਂ ਬਚਾ ਲੈਂਦਾ। ਜਨਮ ਮਰਨ ਕਾਟੇ ਗੁਰ ਬਚਨੀ, ਬਹੁੜ ਨ ਸੰਕਟ ਦੁਆਰਾ। ਨਾਨਕ ਸ਼ਰਨ ਗਹੀ ਸੁਆਮੀ ਕੀ, ਪੁਨਾ ਪੁਨਾ ਨਮਸਕਾਰਾ। ਹੇ ਭਾਈ, ਗੁਰੂ ਦੇ ਬਚਨਾਂ ਉੱਤੇ ਤੁਰਿਆਂ ਜਨਮ ਮਰਨ ਵਿੱਚ ਪਾਉਣ ਵਾਲੀਆਂ ਫਾਹੀਆਂ ਕੱਟੀਆਂ ਜਾਂਦੀਆਂ ਨੇ। ਤੇ ਨਾਨਕ ਆਖੇ ਭਾਈ, ਗੁਰੂ ਦੀ ਸੰਗਤ ਦੀ ਬਰਕਤ ਨਾਲ ਮੈਂ ਵੀ ਮਾਲਕ ਪ੍ਰਭੂ ਦਾ ਆਸਰਾ ਤੱਕ ਲਿਆ ਹੈ। ਟੋਡੀ ਮਹਿਲਾ ਪੰਜਵਾਂ। ਮਾਈ ਮੇਰੇ ਮਨ ਕੋ ਸੁਖ, ਕੋਟ ਆਨੰਦ ਰਾਜ ਸੁਖ ਭੁਗਵੈ, ਹਰ ਸਿਮਰਤ ਬਿਨਸੈ ਸਭ ਦੁੱਖ। ਰਹਾਉ। ਹੇ ਮਾਂ, ਪਰਮਾਤਮਾ ਦਾ ਨਾਮ ਸਿਮਰਦਿਆਂ ਮੇਰੇ ਮਨ ਦਾ ਸੁੱਖ ਇੰਨਾ ਉੱਚਾ ਹੋ ਜਾਂਦਾ ਹੈ, ਕਿਵੇਂ ਜਾਪਦਾ ਜਿਵੇਂ ਮੇਰਾ ਮਨ ਕਰੋੜਾਂ ਆਨੰਦ ਮਾਣ ਰਿਹਾ, ਕਰੋੜਾਂ ਬਾਦਸ਼ਾਹੀਆਂ ਦਾ ਸੁੱਖ ਭੋਗ ਰਿਹਾ। ਰਹਾਉ।
ਕੋਟ ਜਨਮ ਕੇ ਕਿਲਬਿਖ ਨਾਸੈ, ਸਿਮਰਤ ਪਾਵਨ ਤਨ ਮਨ ਸੁਖ। ਦੇਖ ਸਰੂਪ ਪੂਰਨ ਪਈ ਆਸਾ, ਦਰਸ਼ਨ ਭੇਟਤ ਉਤਰੀ ਭੁੱਖ। ਹੇ ਮਾਂ, ਪਰਮਾਤਮਾ ਦਾ ਨਾਮ ਸਿਮਰਿਆ ਤਨ ਮਨ ਪਵਿੱਤਰ ਹੋ ਜਾਂਦੇ ਨੇ, ਆਤਮਿਕ ਆਨੰਦ ਪ੍ਰਾਪਤ ਹੁੰਦਾ। ਸਿਮਰਨ ਦੀ ਬਰਕਤ ਨਾਲ ਪ੍ਰਭੂ ਦਾ ਦੀਦਾਰ ਕਰਕੇ ਮਨ ਦੀ ਹਰੇਕ ਮੁਰਾਦ ਪੂਰੀ ਹੋ ਜਾਂਦੀ ਹੈ। ਚਾਰ ਪਦਾਰਥ ਅਸ਼ਟ ਮਹਾਸਿੱਧ, ਕਾਮ ਤੇਨ ਪਾਰ ਜਾਤ ਹਰ ਹਰ ਰੁਖ। ਨਾਨਕ ਸ਼ਰਨ ਗਹੀ ਸੁਖ ਸਾਗਰ, ਜਨਮ ਮਰਨ ਫਿਰ ਗਰਭ ਨਾ ਧੁਖ। ਹੇ ਮਾਂ, ਚਾਰ ਪਦਾਰਥ ਦੇਣ ਵਾਲਾ, ਅੱਠ ਵੱਡੀਆਂ ਕਰਾਮਾਤਾਂ ਤਾਕਤਾਂ ਦੇਣ ਵਾਲਾ ਪਰਮਾਤਮਾ ਆਪ ਹੀ ਹੈ। ਤੇ ਨਾਨਕ ਆਖੇ ਮਾਂ, ਜਿਸ ਮਨੁੱਖ ਨੇ ਸੁੱਖਾਂ ਦੇ ਸਮੁੰਦਰ ਪਰਮਾਤਮਾ ਦਾ ਆਸਰਾ ਲੈ ਲਿਆ, ਉਹਦਾ ਜਨਮ ਮਰਨ ਦਾ ਗੇੜ ਫਿਰ ਮੁੱਕ ਜਾਂਦਾ। ਟੋਡੀ ਮਹਿਲਾ ਪੰਜਵਾਂ। ਹਰ ਹਰ ਚਰਨ ਹਿਰਦੈ ਉਰ ਧਾਰੇ, ਸਿਮਰ ਸੁਆਮੀ ਸਤਿਗੁਰ ਆਪਣਾ ਕਾਰਜ ਸਫਲ ਹਮਾਰੇ। ਰਹਾਉ। ਹੇ ਭਾਈ, ਪਰਮਾਤਮਾ ਦੇ ਚਰਨ ਸਦਾ ਆਪਣੇ ਹਿਰਦੇ ਚੰਗੀ ਤਰ੍ਹਾਂ ਸਾਂਭ ਰੱਖਣਾ ਵਾ। ਆਪਣੇ ਗੁਰੂ ਨੂੰ, ਮਾਲਕ ਪ੍ਰਭੂ ਨੂੰ ਸਿਮਰ ਕੇ ਅਸੀਂ ਜੀਵਾਂ ਦੇ ਸਾਰੇ ਕੰਮ ਸਿਰੇ ਚੜ੍ਹ ਜਾਂਦੇ ਨੇ। ਰਹਾਉ। ਪੁੰਨ ਦਾਨ ਪੂਜਾ ਪਰਮੇਸ਼ਰ, ਹਰ ਕੀਰਤ ਤਤ ਵਿਚਾਰੇ। ਗੁਣ ਗਾਵਤ ਅਤੁਲ ਸੁਖ ਪਾਇਆ, ਠਾਕੁਰ ਅਗੰਮ ਅਪਾਰ। ਹੇ ਭਾਈ, ਸਾਰੀਆਂ ਵਿਚਾਰਾਂ ਦਾ ਨਿਚੋੜ ਇਹ ਹੈ ਕਿ ਪਰਮਾਤਮਾ ਦੀ ਸਿਫਤ ਸਲਾਹ ਹੀ ਪਰਮਾਤਮਾ ਦੀ ਪੂਜਾ। ਅਪੌਨ ਤੇ ਬੇਅੰਤ ਮਾਲਕ ਪ੍ਰਭੂ ਦੇ ਗੁਣ ਗਾਉਂਦਿਆਂ ਬੇਅੰਤ ਸੁੱਖ ਮਿਲ ਜਾਂਦੇ ਨੇ। ਜੋ ਜਨ ਪਾਰ ਬ੍ਰਹਮ ਆਪਣੇ ਕੀਨੇ, ਤਿਨ ਕਾ ਬਹੁਰ ਕਛ ਨਾ ਵਿਚਾਰੇ। ਨਾਮ ਰਤਨ ਸੁਨ ਜਪ ਜਪ ਜੀਵਾ, ਹਰ ਨਾਨਕ ਕੰਠ ਮਜਾਰੇ। ਹੇ ਭਾਈ, ਜਿਨ੍ਹਾਂ ਮਨੁੱਖਾਂ ਨੂੰ ਪਰਮਾਤਮਾ ਨੇ ਆਪਣੇ ਸੇਵਕ ਬਣਾ ਲਿਆ, ਉਹਨਾਂ ਦੇ ਕਰਮਾਂ ਦਾ ਲੇਖਾ ਮੁੜ ਨਹੀਂ ਪੁੱਛਦਾ। ਹੇ ਨਾਨਕ ਆਖ, ਮੈਂ ਵੀ ਪਰਮਾਤਮਾ ਦੇ ਰਤਨ ਵਰਗੇ ਕੀਮਤੀ ਨਾਮ ਨੂੰ ਆਪਣੇ ਗਲ ਵਿੱਚ ਹੁਣ ਪਰੋ ਲਿਆ ਹੈ। ਟੋਡੀ ਮਹਿਲਾ ਨਾਵਾਂ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਕਹੂੰ ਕਹਾਂ ਆਪਣੀ ਅਧਮਾਈ, ਉਰਜਿਓ ਕਨਕ ਕਾਮਨੀ ਕੇ ਰਸ, ਨਾ ਕੀਰਤ ਪ੍ਰਭ ਗਾਈ। ਰਹਾਉ। ਹੇ ਭਾਈ, ਮੈਂ ਆਪਣੀ ਨੀਚਤਾ ਕਿਤਨੀ ਕੁ ਬਿਆਨ ਕਰਾਂ। ਮੈਂ ਕਦੀ ਪਰਮਾਤਮਾ ਦੀ ਸਿਫਤੋ ਸਲਾਹ ਨਹੀਂ ਕੀਤੀ, ਬਸ ਧਨ ਪਦਾਰਥਾਂ ਵਿੱਚ ਹੀ ਮੈਂ ਖਚਤ ਰਹਿਣਾ ਰਹਾ। ਜਗ ਝੂਠੇ ਕੋ ਸਾਚ ਜਾਣ ਕੈ, ਤਾਂ ਸਿਉ ਰੁਚ ਉਪਜਾਈ। ਦੀਨ ਬੰਧ ਸਿਮਰਿਓ ਨਹੀਂ ਕਬਹੂ, ਹੋ ਜੋ ਸੰਗ ਸਹਾਈ। ਬਸ ਝੂਠੇ ਸੰਸਾਰ ਨੂੰ ਸੱਚਾ ਕਰਕੇ ਸਮਝ ਲਿਆ। ਜਿਹੜਾ ਪਰਮਾਤਮਾ ਨਾਲ ਨਿਭਣ ਵਾਲਾ, ਉਹਨੂੰ ਕਦੀ ਨਹੀਂ ਧਿਆਇਆ।
ਮਗਨ ਰਹਿਓ ਮਾਇਆ ਮੈਂ ਨਿਸਤਨ, ਛੁੱਟੀ ਨ ਮਨ ਕੀ ਕਾਈ। ਕਹਿ ਨਾਨਕ ਅਬ ਨਾਹਿ ਅਨੰਤ ਗਤ, ਬਿਨ ਹਰ ਕੀ ਸ਼ਰਨਾਈ। ਹੇ ਭਾਈ, ਮੈਂ ਰਾਤ ਦਿਨ ਮਾਇਆ ਦੇ ਮੋਹ 'ਚ ਮਸਤ ਰਹਿਣਾ ਵਾਂ। ਤੇ ਨਾਨਕ ਆਖਦੇ ਹਨ, ਜਦੋਂ ਮੈਂ ਗੁਰੂ ਦੀ ਸ਼ਰਨ ਪਿਆ ਹਾਂ, ਮੈਨੂੰ ਸਮਝ ਆ ਗਈ ਹੈ ਕਿ ਗੁਰੂ ਦੇ ਦਰ ਤੋਂ ਹੋਰ ਕਿਤੇ ਆਤਮਿਕ ਅਵਸਥਾ ਨਹੀਂ ਮਿਲਦੀ। ਟੋਡੀ ਬਾਣੀ ਭਗਤਾਂ ਕੀ, ਇੱਕ ਓੰਕਾਰ ਸਤਿਗੁਰ ਪ੍ਰਸਾਦ। ਕੋਈ ਬੋਲੇ ਨਿਰਵਾਹ, ਕੋਈ ਬੋਲੇ ਦੂਰ, ਜਲ ਕੀ ਮਾਛਲੀ ਚਰੈ ਖਜੂਰ। ਕੋਈ ਮਨੁੱਖ ਆਖਦਾ ਪਰਮਾਤਮਾ ਨੇੜੇ ਹੈ, ਕੋਈ ਦੂਰ ਆਖਦਾ। ਬਹਿਸ ਨਾਲ ਕੋਈ ਫਾਇਦਾ ਨਹੀਂ ਭਾਈ, ਪਾਣੀ ਵਿੱਚ ਰਹਿਣ ਵਾਲੀ ਮੱਛੀ ਖਜੂਰ ਉੱਤੇ ਚੜ੍ਹ ਨਹੀਂ ਸਕਦੀ। ਕਾਇ ਰੇ ਬਕਬਾਦ ਲਾਇਓ, ਜਿਨ ਹਰ ਪਾਇਓ ਤਿਨੈ ਛਪਾਇਓ ਰਹਾਉ। ਹੇ ਭਾਈ, ਕਿਉਂ ਐਵੇਂ ਵਿਅਰਥ ਦੀਆਂ ਗੱਲਾਂ ਕਰਨਾ? ਜਿਹਨੂੰ ਪਰਮਾਤਮਾ ਲੱਭਿਆ ਉਹਨੇ ਫਿਰ ਦੱਸਿਆ ਥੋੜ੍ਹੀ ਆ। ਪੰਡਿਤ ਹੋਏ ਕੈ ਵੇਦ ਬਖਾਨੈ, ਮੂਰਖ ਨਾਮਦੇਉ ਰਾਮੈ ਜਾਣੈ। ਵਿੱਦਿਆ ਹਾਸਲ ਕਰਕੇ ਬ੍ਰਾਹਮਣ ਬਸ ਧਾਰਮਿਕ ਵਿੱਦਿਆ ਦੀ ਗੱਲਾਂ ਕਰਦਾ, ਪਰ ਇਸ ਨਾਮਦੇਵ ਨੇ ਸਿਰਫ ਪਰਮਾਤਮਾ ਦਾ ਹੀ ਨਾਮ ਜਪਿਆ। ਕੌਣ ਕੋ ਕਲੰਕ ਰਹਿਓ ਰਾਮ ਨਾਮ ਲੇਤ ਹੀ, ਪਤਿਤ ਪਵਿੱਤ ਪਏ ਰਾਮ ਕਹਿਤ ਹੀ ਰਹਾਉ। ਪਰਮਾਤਮਾ ਦਾ ਨਾਮ ਸਿਮਰਿਆ ਕਿਸੇ ਜੀਵ ਦਾ ਕੋਈ ਪਾਪ ਨਹੀਂ ਰਹਿ ਜਾਂਦਾ। ਵਿਕਾਰਾਂ ਵਿੱਚ ਪਏ ਹੋਏ ਬੰਦੇ ਪ੍ਰਭੂ ਦਾ ਭਜਨ ਕਰਕੇ ਪਵਿੱਤਰ ਹੋ ਜਾਂਦੇ ਰਹਾ। ਰਾਮ ਸੰਗ ਨਾਮਦੇਵ ਜਨ ਕੋ ਪ੍ਰਤਿਗਿਆ ਆਈ, ਏਕਾਦਸ਼ੀ ਬ੍ਰਤ ਰਹਿ ਕਾਹੇ ਕੋ ਤੀਰਥ ਜਾਈ। ਤੇ ਪ੍ਰਭੂ ਦੇ ਚਰਨਾਂ ਜੁੜ ਕੇ ਦਾਸ ਨਾਮਦੇਵ ਨਿਸ਼ਚਾ ਆ ਗਿਆ ਕਿ ਕਿਸੇ ਇਕਾਦਸ਼ੀ ਵਰਤ ਦੀ ਲੋੜ ਨਹੀਂ, ਮੈਂ ਤੀਰਥਾਂ ਉੱਤੇ ਕਿਉਂ ਜਾਵਾਂ। ਪੰਡਤ ਨਾਮਦੇਵ ਸੁਕ੍ਰਿਤ ਸੁਮਤ ਪਏ, Gurumat ਰਾਮ ਕੈ ਕੋ ਕੋ ਨਾ ਬੈਕੁੰਠ ਗਏ। ਨਾਮਦੇਵ ਆਖਦੇ ਨਾਮ ਦੀ ਬਰਕਤ ਨਾਲ ਚੰਗੀ ਕਰਨੇ ਵਾਲੇ, ਚੰਗੀ ਅਕਲ ਵਾਲੇ ਜੀਵ ਹੋ ਜਾਂਦੇ ਨੇ ਤੇ ਗੁਰੂ ਦੇ ਦੱਸੇ ਰਾਹ ਤੁਰ ਕੇ ਪ੍ਰਭੂ ਦਾ ਨਾਮ ਸਿਮਰ ਕੇ ਜੀ ਪ੍ਰਭੂ ਦੇ ਦੇਸ਼ ਅੱਪੜ ਜਾਂਦੇ ਨੇ। ਤੀਨ ਛੰਦੇ ਖੇਲ ਆਛੈ ਰਹਾਉ, ਕੁੰਭਾਰ ਕੇ ਘਰ ਹਾਂਡੀ ਆਛੈ, ਰਾਜਾ ਕੇ ਘਰ ਸਾਂਢੀ ਗੋ, ਬਾਹਮਣ ਕੇ ਘਰ ਰਾਂਡੀ ਆਛੈ, ਰਾਂਡੀ ਸਾਂਢੀ ਹਾਂਡੀ ਗੋ। ਮਹਾਰਾਜ ਕਹਿਣ ਲੱਗੇ ਘੁਮਿਆਰ ਦੇ ਘਰ ਹਾਂਡੀ ਮਿਲਦੀ ਏ ਤੇ ਰਾਜੇ ਦੇ ਘਰ ਸਾਂਢੀ, ਇਹੀ ਮਿਲਦਾ। ਬ੍ਰਾਹਮਣ ਦੇ ਘਰ ਕੀ ਮਿਲਦਾ? ਵਿੱਚ ਪੱਤਰੀਆਂ ਮਿਲਦੀਆਂ ਨੇ ਮਹੂਰਤ ਵਿਚਾਰਨ ਲਈ। ਤੇ ਇਹਨਾਂ ਘਰਾਂ ਵਿੱਚ ਪੱਤਰੀ ਵਾਚਣੀ, ਸਾਂਢਣੀ, ਭਾਂਡੇ, ਬਸ ਇਹੀ ਪ੍ਰਧਾਨ ਨੇ। ਬਾਹਮਣ ਕੇ ਘਰ ਹੀਂਗ ਆਛੈ, ਪੈਸਰ ਮਾਥੈ ਸਿੰਗੋ, ਦੇਵਲ ਮਧੇ ਲੀਂਗ ਆਛੈ, ਲੀਂਗ ਸਿੰਘ ਹੀਂਗੋ। ਹਟਵਾਣੀ ਦੇ ਘਰ ਹੱਟੀ ਵਾਲੀ ਹਿੰਗ ਲੱਭਦੀ ਹੈ। ਭੈਂਸੇ ਦੇ ਮੱਥੇ ਉੱਤੇ ਬਸ ਸਿੰਗ ਹੀ ਲੱਗੇ ਰਹਿੰਦੇ ਨੇ। ਦੀਵਾਲ ਦੇਵਸਥਾਨ 'ਚ ਲਿੰਗ ਹੀ ਸ਼ਿਵ ਜੀ ਦਾ ਜਿਹੜੀ ਮੂਰਤੀ ਗੱਡੀ ਹੋਈ ਹੈ, ਬਸ ਇਹੀ ਪ੍ਰਧਾਨ ਨੇ ਇੱਥੇ।
ਤੇਲੀ ਕੈ ਘਰ ਤੇਲ ਆਛੈ, ਜੰਗਲ ਮਧੇ ਵੇਲ ਗੋ। ਮਾਲੀ ਕੇ ਘਰ ਕੇਲ ਆਛੈ, ਕੇਲ ਬੇਲ ਤੇਲ ਗੋ। ਤੇਲੀ ਦੇ ਘਰ ਜਾਓ, ਤੁਹਾਨੂੰ ਤੇਲ ਹੀ ਮਿਲੇਗਾ, ਜੰਗਲ ਵਿੱਚ ਵੇਲਾਂ ਹੀ ਵੇਲਾਂ। ਮਾਲੀ ਦੇ ਘਰ ਕੇਲਾ ਹੀ ਲੱਗਾ ਮਿਲਦਾ। ਇਹਨਾਂ ਥਾਵਾਂ ਵਿੱਚ ਇਹੀ ਪ੍ਰਧਾਨ ਨੇ। ਸੰਤਾਂ ਮਧੇ ਗੋਬਿੰਦ ਆਛੈ, ਗੋਕਲ ਮਧੇ ਸਿਆਮ ਗੋ। ਨਾਮੇ ਮਧੇ ਰਾਮ ਆਛੈ, ਰਾਮ ਸਿਆਮ ਗੋਬਿੰਦ ਗੋ। ਇਹ ਜਗਤ ਖੇਲ ਦਾ ਰਚਨਹਾਰ ਕਿੱਥੇ ਹੋਇਆ? ਜਿਵੇਂ ਗੋਕਲ ਵਿੱਚ ਕ੍ਰਿਸ਼ਨ ਜੀ ਦੀ ਗੱਲ ਚੱਲ ਰਹੀ ਹੈ, ਤਿਵੇਂ ਇਸ ਖੇਲ ਦਾ ਮਾਲਕ ਗੋਬਿੰਦ ਸੰਤਾਂ ਦੇ ਹਿਰਦੇ 'ਚ ਵਸ ਰਿਹਾ ਹੈ। ਉਹੀ ਰਾਮ ਨਾਮਦੇਵ ਦੀ ਅੰਦਰ ਪ੍ਰਤੱਖ ਵਸ ਰਿਹਾ। ਜਿੰਨੀ ਥਾਈਂ ਪਾਓ ਸੰਤਾਂ ਦੇ ਹਿਰਦੇ 'ਚ, ਗੋਕਲ ਵਿੱਚ ਤੇ ਨਾਮਦੇਵ ਦੇ ਅੰਦਰ ਗੋਬਿੰਦ ਸਿਆਮ ਅਤੇ ਰਾਮ ਹੀ ਪਰਮਾਤਮਾ ਹੀ ਗੱਜ ਰਿਹਾ। ਰਾਗ ਬੈਰਾਗ ਬੈਰਾੜੀ ਮਹਿਲਾ ਚੌਥਾ ਘਰ ਪਹਿਲਾ। ਦੋ ਪਦੇ ਇੱਕ ਓੰਕਾਰ ਸਤਿਗੁਰ ਪ੍ਰਸਾਦ। ਸੁਨ ਮਨ ਕਥ ਕਥਾ ਹਰਿ ਨਾਮ, ਰਿੱਧ ਬੁੱਧ ਸਿੱਧ ਸੁਖ ਪਾਵੈ ਭਜ Gurumat ਰਾਮ ਰਾਮ ਰਹਾਉ। ਹੇ ਮਨ, ਪਰਮਾਤਮਾ ਦੀ ਸਿਫਤੋ ਸਲਾਹ ਸੁਣਿਆ ਕਰ, ਉਹਦਾ ਰੂਪ ਬਿਆਨ ਨਹੀਂ ਹੁੰਦਾ। ਗੁਰੂ ਦੀ ਮੱਤ ਉੱਤੇ ਤੁਰ ਕੇ ਪਰਮਾਤਮਾ ਦਾ ਭਜਨ ਕਰਿਆ ਕਰ। ਰਹਾਉ। ਨਾਨਾ ਖਿਆਨ ਪੁਰਾਣ ਜਸ ਊਤਮ, ਖਟ ਦਰਸ਼ਨ ਗਾਵੈ ਰਾਮ। ਸ਼ੰਕਰ ਕਰੋੜ ਤੇਤੀਸ ਧਿਆਇਓ, ਨਹੀਂ ਜਾਣਿਓ ਹਰ ਮਰਮਾਮ। ਹੇ ਮਾਨੁ ਸਕਤ ਪਰਮਾਤਮਾ ਦਾ ਸਿਮਰਨ ਕਰਿਆ ਕਰ, ਜਿਸ ਦਾ ਵੱਡੇ ਵੱਡੇ ਧਾਰਮਿਕ ਗ੍ਰੰਥਾਂ ਨੇ ਅੰਤ ਨਹੀਂ ਪਾਇਆ। ਸ਼ਿਵਜੀ ਤੇ ਤੇਤੀ ਕਰੋੜ ਦੇਵਤਿਆਂ ਨੇ ਉਸ ਦਾ ਧਿਆਨ ਧਰਿਆ, ਪਰ ਉਸ ਹਰੀ ਦਾ ਭੇਤ ਨਹੀਂ ਪਾਇਆ। ਸੁਰ ਨਰ ਗਣ ਗੰਧਰਵ ਜਸ ਗਾਵੈ, ਸਭ ਗਾਵਤ ਜੇਤ ਉਪਾਵ। ਨਾਨਕ ਕਿਰਪਾ ਕਰੀ ਹਰ ਜਿਨ ਕੋ, ਤੇ ਸੰਤ ਭਲੇ ਹਰ ਰਾਮ। ਹੇ ਮਨ, ਉਸ ਪਰਮਾਤਮਾ ਦੀ ਕਥਾ ਸੁਣਿਆ ਕਰ, ਉਸ ਦਾ ਜਸ ਦੇਵਤੇ ਮਨੁੱਖ ਗਣ ਗੰਧਰਵ ਗਾਉਂਦੇ ਨੇ। ਹੇ ਨਾਨਕ ਆਖ, ਪਰਮਾਤਮਾ ਜਿਨ੍ਹਾਂ ਮਨੁੱਖਾਂ ਤੇ ਕਿਰਪਾ ਕਰਦਾ, ਮਨੁੱਖ ਉੱਚੇ ਜੀਵਨ ਵਾਲੇ ਬਣ ਜਾਂਦੇ ਨੇ। ਬੈਰਾੜੀ ਮਹਿਲਾ ਚੌਥਾ। ਮਨ ਮਿਲ ਸੰਤ ਜਨਾ ਜਸ ਗਾਇਓ, ਹਰ ਹਰ ਰਤਨ ਰਤਨ ਹਰ ਨਿਕੋ, ਗੁਰ ਸਤਿਗੁਰ ਦਾਨ ਦਿਵਾਇਓ ਰਹਾਉ। ਹੇ ਮਨ, ਉਸ ਮਨੁੱਖ ਨੇ ਸੰਤ ਜਨਾਂ ਨਾਲ ਮਿਲ ਕੇ ਪਰਮਾਤਮਾ ਦੀ ਸਿਫਤ ਸਲਾਹ ਕਰਨੀ ਸ਼ੁਰੂ ਕਰ ਦਿੱਤੀ ਹੈ, ਜਿਹਦੇ ਉੱਤੇ ਗੁਰੂ ਨੇ, ਸਤਿਗੁਰੂ ਨੇ ਬਖਸ਼ਿਸ਼ ਕੀਤੀ ਨੂੰ ਪਰਮਾਤਮਾ ਦਾ ਨਾਮ ਰਤਨ, ਕੀਮਤੀ ਰਤਨ ਬਖਸ਼ਿਸ਼ ਵਜੋਂ ਮਿਲ ਗਿਆ ਰਹਾਉ। ਤਿਸ ਜਨ ਕੋ ਮਨ ਤਨ ਸਭ ਦੇਵ, ਜਿਨ ਹਰ ਹਰ ਨਾਮ ਸੁਨਾਇਓ। ਤਨ ਮਾਇਆ ਸੰਪੈ ਤਿਸ ਦੇਵ, ਜਿਨ ਹਰ ਮੀਤ ਮਿਲਾਇਓ। ਹੇ ਮਨ, ਮੈਂ ਉਸ ਮਨੁੱਖ ਨੂੰ ਆਪਣਾ ਮਨ ਤਨ ਸਭ ਕੁਛ ਭੇਟਾ ਕਰਨਾ ਵਾ, ਜਿਹਨੇ ਪਰਮਾਤਮਾ ਦਾ ਨਾਮ ਸੁਣਾਇਆ। ਧਨ ਪਦਾਰਥ ਮਾਇਆ ਉਸ ਦੇ ਹਵਾਲੇ ਕਰਨਾ, ਜਿਸ ਨੇ ਮੈਨੂੰ ਮਿੱਤਰ ਪ੍ਰਭੂ ਮਿਲਾਇਆ।
ਖਿਨ ਕਿੰਚਤ ਕਿਰਪਾ ਕਰੀ ਜਗਦੀਸ਼ਰ, ਤਬ ਹਰ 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 ਜਸ ਧਿਆਇਓ। ਜਨ ਨਾਨਕ ਕੋ ਹਰ ਭੇਟੇ ਸੁਆਮੀ, ਦੁਖ ਹਉਮੈ ਰੋਗ ਗਵਾਇਓ। ਹੇ ਮਨ, ਜਗਤ ਦੇ ਮਾਲਕ ਪ੍ਰਭੂ ਨੇ ਜਦੋਂ ਕਿਸੇ ਸੇਵਕ ਉੱਤੇ ਇੱਕ ਪਲ ਭਰ ਲਈ ਥੋੜ੍ਹੀ ਜਿੰਨੀ ਮਿਹਰ ਕਰ ਦਿੱਤੀ ਏ ਨਾਨਕ, ਫਿਰ ਉਹ ਪਰਮਾਤਮਾ ਦੀ ਸਿਫਤ ਸਲਾਹ ਕਰਨੀ ਸ਼ੁਰੂ ਕਰ ਦਿੰਦਾ, ਉਹਦਾ ਹਉਮੈ ਦਾ ਰੋਗ ਖਤਮ ਹੋ ਜਾਂਦਾ। ਬੈਰਾੜੀ ਮਹਿਲਾ ਚੌਥਾ। ਜੇ ਕੋਈ ਨਿੰਦ ਹਰਜਨ ਰਾਮ ਨਾਮ ਗੁਣ ਗਾਵੇ, ਜੇ ਕੋਈ ਨਿੰਦ ਕਰੇ ਹਰਜਨ ਕੀ, ਆਪਣਾ ਗੁਣ ਨਾ ਗਵਾਵੇ। ਰਹਾਉ। ਹੇ ਭਾਈ, ਪਰਮਾਤਮਾ ਦਾ ਭਗਤ ਪਰਮਾਤਮਾ ਨੂੰ ਜਪਦਾ, ਜੇ ਕੋਈ ਮਨੁੱਖ ਨਿੰਦਿਆ ਵੀ ਕਰੇ ਤੇ ਭਗਤ ਆਪਣਾ ਸੁਭਾਅ ਨਹੀਂ ਛੱਡਦਾ। ਰਹਾਉ। ਜੋ ਕਿਛ ਕਰੇ ਸੋ ਆਪੇ ਸੁਆਮੀ, ਹਰ ਆਪੇ ਕਾਰ ਕਮਾਵੈ। ਹਰ ਆਪੇ ਹੀ ਮਤ ਦੇਵੈ ਸੁਆਮੀ, ਹਰ ਆਪੇ ਬੋਲ ਬੁਲਾਵੈ। ਹੇ ਭਾਈ, ਪਰਮਾਤਮਾ ਆਪ ਹੀ ਸਾਰੇ ਸੰਸਾਰ ਦੀ ਕਾਰ ਕਰਦਾ ਹੈ, ਆਪ ਹੀ ਹਰੇਕ ਜੀਵ ਨੂੰ ਮੱਤ ਦਿੰਦਾ, ਆਪ ਹੀ ਅੰਦਰ ਬਹਿ ਕੇ ਬੋਲਦਾ। ਹਰ ਆਪੇ ਪੰਚ ਹਰ ਆਪੇ ਪੰਚ ਤਤ ਵਿਸਤਾਰ, ਵਿੱਚ ਧਾਤੂ ਪੰਚ ਆਪ ਪਾਵੈ। ਜਨ ਨਾਨਕ ਸਤਿਗੁਰ ਮੇਲੇ ਆਪੇ, ਹਰ ਆਪੇ ਝਗਰ ਚੁਕਾਵੈ। ਹੇ ਨਾਨਕ, ਪਰਮਾਤਮਾ ਆਪ ਹੀ ਆਪਣੇ ਸੇਵਕਾਂ ਨਾਲ ਮਿਲਾਉਂਦਾ, ਆਪ ਹੀ ਝਗੜਾ ਮੁਕਾ ਦਿੰਦਾ ਹੈ ਅੰਦਰ ਤੋਂ। ਬੈਰਾੜੀ ਮਹਿਲਾ ਚੌਥਾ। ਜਪ ਮਨ ਰਾਮ ਨਾਮ ਨਿਸਤਾਰ, ਕੋਟ ਕਟਨ ਕੋਟ ਕੋਟੰਤਰ ਕੇ ਪਾਪ ਸਭ ਖੋਵੈ, ਹਰ ਭਵਜਲ ਪਾਰ ਉਤਾਰਾ। ਰਹਾਉ। ਹੇ ਮਨ, ਪਰਮਾਤਮਾ ਦਾ ਨਾਮ ਜਪਿਆ ਕਰ, ਪਰਮਾਤਮਾ ਦਾ ਨਾਮ ਅਨੇਕਾਂ ਜੂਨਾਂ ਦੇ ਪਾਪ ਨਾਸ਼ ਕਰ ਦਿੰਦਾ। ਕਾਇਆ ਨਗਰ ਬਸਥਰ ਸੁਆਮੀ, ਹਰ ਨਿਰਭਉ ਨਿਰਵੈਰ ਨਿਰੰਕਾਰ। ਹਰ ਨਿਕਟ ਬਸਤ ਕਛ ਨਦਰ ਨ ਆਵੈ, ਹਰ ਲਾਦਾ ਗੁਰ ਵਿਚਾਰਾ। ਹੇ ਭਾਈ, ਮਾਲਕ ਪ੍ਰਭੂ ਸਾਡੇ ਸਰੀਰ ਸ਼ਹਿਰ ਵਿੱਚ ਵਸਦਾ ਹੈ, ਪਰਮਾਤਮਾ ਸਦਾ ਸਾਡੇ ਨੇੜੇ ਵਸਦਾ, ਪਰ ਸਾਨੂੰ ਦਿਸਦਾ ਨਹੀਂ। ਹਰ ਆਪੇ ਸ਼ਾਹ ਸਰਾਫ ਰਤਨ ਹੀਰਾ, ਹਰ ਆਪ ਕੀਆ ਪਾਸਾਰਾ। ਨਾਨਕ ਜਿਸ ਕਿਰਪਾ ਕਰੇ ਸੋ ਹਰ ਨਾਮ ਵਿਹਾਜੇ, ਸੋ ਸ਼ਾਹ ਸੱਚਾ ਵਣਜਾਰਾ। ਭਾਈ, ਗੁਰੂ ਦੀ ਬਖਸ਼ੀ ਮੱਤ ਨਾਲ ਇਹ ਸਮਝ ਆ ਜਾਂਦੀ, ਪਰਮਾਤਮਾ ਆਪ ਹੀ ਰਹਿ ਹੀਰਾ ਆਪ ਹੀ ਰਤਨ। ਹੇ ਨਾਨਕ, ਜਿਸ ਮਨੁੱਖ ਉਤੇ ਪਰਮਾਤਮਾ ਕਿਰਪਾ ਕਰਦਾ, ਮਨੁੱਖ ਉਸ ਦਾ ਨਾਮ ਵਿਹਾਜਦਾ। ਬੈਰਾੜੀ ਮਹਿਲਾ ਚੌਥਾ। ਜਪ ਮਨ ਹਰ ਨਿਰੰਜਨ ਨਿਰੰਕਾਰ, ਸਦਾ ਸਦਾ ਹਰ ਧਿਆਈਐ ਸੁਖ ਦਾਤਾ, ਜਾ ਕਾ ਅੰਤ ਨਾ ਪਾਰਾਵਾਰਾ। ਰਹਾਉ। ਹੇ ਮਨ, ਉਸ ਪਰਮਾਤਮਾ ਨੂੰ ਧਿਆ ਜਿਹਦਾ ਕੋਈ ਰੂਪ ਨਹੀਂ, ਉਹਨੂੰ ਜਪ ਕੇ ਸੁੱਖ ਖਾਟੀਦਾ। ਰਹਾਉ।
ਅਗਨ ਕੁੰਟ ਮੈਂ ਉਰਦ ਲਿਵ ਲਾਗਾ, ਹਰ ਰਾਖੈ ਉਦਰ ਮੰਝਾਰਾ। ਸੋ ਐਸਾ ਹਰ ਸੇਵੋ ਮੇਰੇ ਮਨ, ਹਰੰਤ ਛਡਾਵਨ ਹਾਰਾ। ਹੇ ਮਨ, ਜਦੋਂ ਜੀ ਮਾਂ ਦੇ ਪੇਟ ਦੀ ਅੱਗ ਦੇ ਕੁੰਡ 'ਚ ਪੁੱਠਾ ਲਟਕਿਆ, ਉਦੋਂ ਸੁਰਤ ਜੋੜ ਕੇ ਰੱਖਦਾ, ਪਰਮਾਤਮਾ ਬਚਾ ਕੇ ਰੱਖਦਾ। ਇਸ ਲਈ ਹੇ ਮਨ, ਇਹੋ ਜਿਹੀ ਸਮਰੱਥਾ ਵਾਲੇ ਪ੍ਰਭੂ ਦੀ ਸੇਵਾ ਭਗਤੀ ਕਰਿਆ ਕਰ। ਜਾ ਕੈ ਹਿਰਦੈ ਵਸਿਆ ਮੇਰਾ ਹਰ ਹਰ, ਤਿਸ ਜਨ ਕੋ ਕਰੋ ਨਮਸਕਾਰ। ਹਰ ਕਿਰਪਾ ਤੇ ਪਾਈਐ ਹਰ ਜਪ ਨਾਨਕ ਨਾਮ ਧਾਰਾ। ਜਿਸ ਮਨੁੱਖ ਦੇ ਹਿਰਦੇ 'ਚ ਪਰਮਾਤਮਾ ਸੱਚਾ ਵਸਿਆ ਰਹਿੰਦਾ, ਉਹ ਮਨੁੱਖ ਸਦਾ ਪਰਮਾਤਮਾ ਅੱਗੇ ਸਿਰ ਨਿਵਾ ਕੇ ਰੱਖਦਾ। ਨਾਨਕ ਆਖ, ਪਰਮਾਤਮਾ ਦੀ ਕਿਰਪਾ ਨਾਲ ਹੀ ਪਰਮਾਤਮਾ ਦੇ ਨਾਮ ਦਾ ਜਾਪ ਪ੍ਰਾਪਤ ਹੁੰਦਾ। ਬੈਰਾੜੀ ਮਹਿਲਾ ਚੌਥਾ। ਜਪ ਮਨ ਹਰ ਹਰ ਨਾਮ ਨਿਤ ਧਿਆਇ, ਜੋ ਇੱਛੈ ਸੋਈ ਫਲ ਪਾਵੈ, ਫਿਰ ਦੂਖ ਨਾ ਲਾਗੈ ਆਇ। ਰਹਾਉ। ਹੇ ਮਨ, ਸਦਾ ਹਰੀ ਨੂੰ ਜਪਿਆ ਕਰ, ਜੋ ਸੋਚੇਗਾ ਤੈਨੂੰ ਫਲ ਮਿਲ ਜਾਏਗਾ। ਸੋ ਜਪ ਸੋ ਤਪ ਸਾ ਬ੍ਰਤ ਪੂਜਾ, ਜਿਤ ਹਰ ਸਿਉ ਪ੍ਰੀਤ ਲਗਾਏ। ਬਿਨ ਹਰ ਪ੍ਰੀਤ ਹੋਰ ਪ੍ਰੀਤ ਸਭ ਝੂਠੀ, ਏਕ ਖਿਨ ਮੈਂ ਬਿਸਰ ਸਭ ਜਾਏ। ਸਾਰੀਆਂ ਝੂਠੀਆਂ ਪ੍ਰੀਤੀਆਂ ਨੇ, ਸਭ ਮੁੱਕ ਜਾਣੀਆਂ ਨੇ। ਤੂੰ ਬੇਅੰਤ ਸਰਬ ਕਲ ਪੂਰਾ, ਕੀਚ ਕੀਮਤ ਕਹੀ ਨਾ ਜਾਏ। ਨਾਨਕ ਸ਼ਰਨ ਤੁਮਾਰੀ, ਹਰ ਜਿਉ ਪਾਵੈ ਤਿਵੈ ਛਡਾਏ। ਪ੍ਰਭੂ ਤੂੰ ਵੱਡਾ ਤਾਕਤਾਂ ਦਾ ਮਾਲਕ ਹੈ, ਮੈਂ ਤੇਰੀ ਸ਼ਰਨ ਆਇਆ, ਜਿਵੇਂ ਚੰਗਾ ਲੱਗਦਾ ਹੋਵੇ ਮੈਨੂੰ ਛਡਾ ਲੈ। ਰਾਗ ਬੈਰਾੜੀ ਮਹਿਲਾ ਪੰਜਵਾਂ ਘਰ ਪਹਿਲਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਸੰਤ ਜਨਾ ਮਿਲ ਹਰ ਜਸ ਗਾਇਓ, ਕੋਟ ਜਨਮ ਕੇ ਦੂਖ ਗਵਾਇਓ। ਰਹਾਉ। ਭਾਈ, ਜਿਹੜੇ ਮਨੁੱਖ ਨੇ ਗੁਰੂ ਦੀ ਸੰਗਤ 'ਚ ਬਹਿ ਕੇ ਹਰੀ ਨੂੰ ਜਪਿਆ, ਉਹਦੇ ਕਰੋੜਾਂ ਜਨਮਾਂ ਦੇ ਪਾਪ ਮੁੱਕ ਗਏ ਨੇ। ਰਹਾਉ। ਜੋ ਚਾਹਤ ਸੋਈ ਮਨ ਪਾਇਓ, ਕਰ ਕਿਰਪਾ ਹਰ ਨਾਮ ਦਿਵਾਇਓ। ਜੋ ਸੋਚਿਆ ਸੀ ਹਰੀ ਨੇ ਉਹ ਦਾਤ ਦਿੱਤੀ ਹੈ, ਕਿਰਪਾ ਕਰਕੇ ਨਾਮ ਦੀ ਨਾਮ ਬਖਸ਼ਿਆ। ਸਰਬ ਸੂਖ ਹਰ ਨਾਮ ਵਡਾਈ, ਗੁਰ ਪ੍ਰਸਾਦ ਨਾਨਕ ਮਤ ਪਾਈ। ਹੇ ਭਾਈ, ਪਰਮਾਤਮਾ ਦੇ ਨਾਮ ਜੁੜਿਆ ਸਾਰੇ ਸੁੱਖ ਮਿਲਦੇ ਨੇ। ਹੇ ਨਾਨਕ, ਪ੍ਰਭੂ ਦੇ ਨਾਮ 'ਚ ਜੁੜਨ ਨਾਲ, ਗੁਰੂ ਦੀ ਕਿਰਪਾ ਨਾਲ ਅਕਲ ਮਿਲ ਜਾਂਦੀ ਹੈ। ਸਰਬ ਸੂਖ ਹਰ ਨਾਮ ਵਡਾਈ, ਗੁਰ ਪ੍ਰਸਾਦ ਨਾਨਕ ਮਤ ਪਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।